ਅੱਜ ਦੇ ਦਿਨ ਹਰ ਇੱਕ ਨੂੰ, ਮੈਂ ਤਾਂ ਕਹਿੰਦੀ ਹਾਂ ਹਰ ਇੱਕ ਨੂੰ ਇੱਕ ਇੱਕ ਪੌਦਾ ਤਾਂ ਜ਼ਰੂਰ ਲਗਾਉਣਾ ਚਾਹੀਦਾ, ਕਿਉਂਕਿ ਆਪਣਾ ਤਾਪਮਾਨ, ਧਰਤੀ ਦਾ ਜੋ ਤਾਪਮਾਨ ਹੈ, ਦਿਨੋਂ ਦਿਨ ਵੱਧ ਰਿਹਾ ਹੈ। ਸਭ ਵੱਲੋਂ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਹਰ ਹਰ ਇੱਕ ਬੰਦਾ, ਚਾਹੇ ਪਰਿਵਾਰ ਦਾ ਇੱਕ ਇੱਕ ਮੈਂਬਰ ਆ, ਚਾਹੇ ਦੋ ਮੈਂਬਰ ਆ, ਉਹ ਇੱਕ ਜਾਂ ਦੋ ਪੌਦੇ ਅੱਜ ਦੇ ਦਿਨ ਜ਼ਰੂਰ ਲਗਾਉਣ ਤੇ ਉਹਦੇ ਦੇਖ
ਗੁੱਡ ਮਾਰਨਿੰਗ ਗਾਇਸ, ਮੇਰਾ ਨਾਮ ਅਨਹਦ ਹੈ ਤੇ ਅੱਜ ਅੱਜ ਸਾਰਿਆਂ ਨੂੰ ਇੱਕ ਇੱਕ ਪੇੜ ਲਗਾਉਣਾ ਚਾਹੀਦਾ ਹੈ। Thank you.
ਹਾਂਜੀ ਮੈਡਮ, ਜਿਹੜੇ ਤੁਸੀਂ ਅੱਜ ਬੂਟੇ ਲਾਏ ਨੇ ਅੱਜ ਬਿਜਲੀ ਘਰ ਦੇ ਵਿੱਚ, ਕੀ ਕਹਿਣਾ ਚਾਹੁੰਦੇ?
ਸਰ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਮੇਰਾ ਨਾਮ ਸੰਦੀਪ ਕੌਰ ਹੈ ਤੇ ਮੈਂ ਅਨਹਦ ਵਿਜ਼ਨਰੀ ਫਾਊਂਡੇਸ਼ਨ ਵਿੱਚ ਐਜ਼ ਅ ਡਾਇਰੈਕਟਰ ਕੰਮ ਕਰ ਰਹੀ ਹਾਂ। ਤੇ ਅੱਜ ਸਾਡੀ ਸੰਸਥਾ ਵੱਲੋਂ ਬਿਜਲੀ ਘਰ ਛੱਡ ਕੇ ਵੀ ਹਨੂੰਮਾਨਗੜ੍ਹ ਰੋਡ ਤੇ ਕੁਝ ਬੂਟੇ ਲਗਾਏ ਗਏ ਨੇ। ਉਹਦਾ ਰੀਜ਼ਨ ਇਹ ਹੈ ਕਿ ਅੱਜ ਪੰਜ ਜੂਨ ਹੈ, ਜਿੱਦਾਂ ਸਾਰੇ ਹੀ ਜਾਣਦੇ ਆ, ਵਿਸ਼ਵ ਵਾਤਾਵਰਨ ਦਿਵਸ ਹੈ। ਅੱਜ ਦੇ ਦਿਨ ਹਰ ਇੱਕ ਨੂੰ, ਮੈਂ ਤਾਂ ਕਹਿੰਦੀ ਹਾਂ ਹਰ ਇੱਕ ਨੂੰ ਇੱਕ ਇੱਕ ਪੌਦਾ ਤਾਂ ਜ਼ਰੂਰ ਲਗਾਉਣਾ ਚਾਹੀਦਾ, ਕਿਉਂਕਿ ਆਪਣਾ ਤਾਪਮਾਨ, ਧਰਤੀ ਦਾ ਜੋ ਤਾਪਮਾਨ ਹੈ, ਦਿਨੋਂ ਦਿਨ ਵੱਧ ਰਿਹਾ ਹੈ। ਇਸ ਨੂੰ ਰੋਕ ਕੇ ਰੱਖਣ ਦਾ ਤੇ ਆਪਣੇ ਵਾਤਾਵਰਨ ਨੂੰ ਸਾਫ਼ ਰੱਖਣ ਦਾ ਸਿਰਫ ਇੱਕੋ ਹੀ ਇੱਕ ਤਰੀਕਾ ਰਹਿ ਗਿਆ ਕਿ ਅਸੀਂ ਵੱਧੋ ਵੱਧ ਪੇੜ ਲਗਾਈਏ। ਤੇ ਇਹ ਨਹੀਂ ਹੈ ਸਿਰਫ ਵੀ ਆਪਾਂ ਪੇੜ ਲਗਾਈਏ, ਉਹਨਾਂ ਨੂੰ ਮਤਲਬ ਜੇ ਬੀਜ ਲਗਾਇਆ ਤਾਂ ਉਸਨੂੰ ਪੌਦਾ ਬਣਨ ਤੱਕ, ਤੇ ਜੇ ਕੋਈ ਪੌਦਾ ਲਗਾਇਆ ਤਾਂ ਉਸਨੂੰ ਪਲਾਂਟ ਬਣਨ ਤੱਕ ਆਪਾਂ ਉਸਨੂੰ ਦੇਖ ਰੇਖ ਕਰੀਏ ਤੇ ਪੌਦਾ ਚੱਲਣ ਤੱਕ ਉਸਦੀ ਦੇਖ ਰੇਖ ਕਰੀਏ। ਇਹ ਹੈ ਕਿ ਹਰ ਇੱਕ ਅੱਜ ਇੱਕ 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 ਪੌਦਾ ਲਗਾਵੇ। ਮੇਰੀ ਤੇ ਮੇਰੀ ਸੰਸਥਾ ਵੱਲੋਂ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਹਰ ਹਰ ਇੱਕ ਬੰਦਾ, ਚਾਹੇ ਪਰਿਵਾਰ ਦਾ ਇੱਕ ਇੱਕ ਮੈਂਬਰ ਆ, ਚਾਹੇ ਦੋ ਮੈਂਬਰ ਆ, ਉਹ ਇੱਕ ਜਾਂ ਦੋ ਪੌਦੇ ਅੱਜ ਦੇ ਦਿਨ ਜ਼ਰੂਰ ਲਗਾਉਣ ਤੇ ਉਹਦੀ ਦੇਖਭਾਲ ਕਰਨ। ਧੰਨਵਾਦ। ਅੱਜ ਦੇ ਦਿਨ ਹਰ ਇੱਕ ਨੂੰ, ਮੈਂ ਤਾਂ ਕਹਿੰਦੀ ਹਾਂ ਹਰ ਇੱਕ ਨੂੰ ਇੱਕ ਇੱਕ ਪੌਦਾ ਤਾਂ ਜ਼ਰੂਰ ਲਗਾਉਣਾ ਚਾਹੀਦਾ, ਕਿਉਂਕਿ ਆਪਣਾ ਤਾਪਮਾਨ, ਧਰਤੀ ਦਾ ਜੋ ਤਾਪਮਾਨ ਹੈ, ਦਿਨੋਂ ਦਿਨ ਵੱਧ ਰਿਹਾ ਹੈ। ਸਭ ਵੱਲੋਂ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਹਰ ਹਰ ਇੱਕ ਬੰਦਾ, ਚਾਹੇ ਪਰਿਵਾਰ ਦਾ ਇੱਕ ਇੱਕ ਮੈਂਬਰ ਆ, ਚਾਹੇ ਦੋ ਮੈਂਬਰ ਆ, ਉਹ ਇੱਕ ਜਾਂ ਦੋ ਪੌਦੇ ਅੱਜ ਦੇ ਦਿਨ ਜ਼ਰੂਰ ਲਗਾਉਣ ਤੇ ਉਹਦੇ ਦੇਖ
ਗੁੱਡ ਮਾਰਨਿੰਗ ਗਾਇਸ, ਮੇਰਾ ਨਾਮ ਅਨਹਦ ਹੈ ਤੇ ਅੱਜ ਅੱਜ ਸਾਰਿਆਂ ਨੂੰ ਇੱਕ ਇੱਕ ਪੇੜ ਲਗਾਉਣਾ ਚਾਹੀਦਾ ਹੈ। Thank you.
ਹਾਂਜੀ ਮੈਡਮ, ਜਿਹੜੇ ਤੁਸੀਂ ਅੱਜ ਬੂਟੇ ਲਾਏ ਨੇ ਅੱਜ ਬਿਜਲੀ ਘਰ ਦੇ ਵਿੱਚ, ਕੀ ਕਹਿਣਾ ਚਾਹੁੰਦੇ?
ਸਰ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਮੇਰਾ ਨਾਮ ਸੰਦੀਪ ਕੌਰ ਹੈ ਤੇ ਮੈਂ ਅਨਹਦ ਵਿਜ਼ਨਰੀ ਫਾਊਂਡੇਸ਼ਨ ਵਿੱਚ ਐਜ਼ ਅ ਡਾਇਰੈਕਟਰ ਕੰਮ ਕਰ ਰਹੀ ਹਾਂ। ਤੇ ਅੱਜ ਸਾਡੀ ਸੰਸਥਾ ਵੱਲੋਂ ਬਿਜਲੀ ਘਰ ਛੱਡ ਕੇ ਵੀ ਹਨੂੰਮਾਨਗੜ੍ਹ ਰੋਡ ਤੇ ਕੁਝ ਬੂਟੇ ਲਗਾਏ ਗਏ ਨੇ। ਉਹਦਾ ਰੀਜ਼ਨ ਇਹ ਹੈ ਕਿ ਅੱਜ ਪੰਜ ਜੂਨ ਹੈ, ਜਿੱਦਾਂ ਸਾਰੇ ਹੀ ਜਾਣਦੇ ਆ, ਵਿਸ਼ਵ ਵਾਤਾਵਰਨ ਦਿਵਸ ਹੈ। ਅੱਜ ਦੇ ਦਿਨ ਹਰ ਇੱਕ ਨੂੰ, ਮੈਂ ਤਾਂ ਕਹਿੰਦੀ ਹਾਂ ਹਰ ਇੱਕ ਨੂੰ ਇੱਕ ਇੱਕ ਪੌਦਾ ਤਾਂ ਜ਼ਰੂਰ ਲਗਾਉਣਾ ਚਾਹੀਦਾ, ਕਿਉਂਕਿ ਆਪਣਾ ਤਾਪਮਾਨ, ਧਰਤੀ ਦਾ ਜੋ ਤਾਪਮਾਨ ਹੈ, ਦਿਨੋਂ ਦਿਨ ਵੱਧ ਰਿਹਾ ਹੈ। ਇਸ ਨੂੰ ਰੋਕ ਕੇ ਰੱਖਣ ਦਾ ਤੇ ਆਪਣੇ ਵਾਤਾਵਰਨ ਨੂੰ ਸਾਫ਼ ਰੱਖਣ ਦਾ ਸਿਰਫ ਇੱਕੋ ਹੀ ਇੱਕ ਤਰੀਕਾ ਰਹਿ ਗਿਆ ਕਿ ਅਸੀਂ ਵੱਧੋ ਵੱਧ ਪੇੜ ਲਗਾਈਏ। ਤੇ ਇਹ ਨਹੀਂ ਹੈ ਸਿਰਫ ਵੀ ਆਪਾਂ ਪੇੜ ਲਗਾਈਏ, ਉਹਨਾਂ ਨੂੰ ਮਤਲਬ ਜੇ ਬੀਜ ਲਗਾਇਆ ਤਾਂ ਉਸਨੂੰ ਪੌਦਾ ਬਣਨ ਤੱਕ, ਤੇ ਜੇ ਕੋਈ ਪੌਦਾ ਲਗਾਇਆ ਤਾਂ ਉਸਨੂੰ ਪਲਾਂਟ ਬਣਨ ਤੱਕ ਆਪਾਂ ਉਸਨੂੰ ਦੇਖ ਰੇਖ ਕਰੀਏ ਤੇ ਪੌਦਾ ਚੱਲਣ ਤੱਕ ਉਸਦੀ ਦੇਖ ਰੇਖ ਕਰੀਏ। ਇਹ ਹੈ ਕਿ ਹਰ ਇੱਕ ਅੱਜ ਇੱਕ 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 ਪੌਦਾ ਲਗਾਵੇ। ਮੇਰੀ ਤੇ ਮੇਰੀ ਸੰਸਥਾ ਵੱਲੋਂ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਹਰ ਹਰ ਇੱਕ ਬੰਦਾ, ਚਾਹੇ ਪਰਿਵਾਰ ਦਾ ਇੱਕ ਇੱਕ ਮੈਂਬਰ ਆ, ਚਾਹੇ ਦੋ ਮੈਂਬਰ ਆ, ਉਹ ਇੱਕ ਜਾਂ ਦੋ ਪੌਦੇ ਅੱਜ ਦੇ ਦਿਨ ਜ਼ਰੂਰ ਲਗਾਉਣ ਤੇ ਉਹਦੀ ਦੇਖਭਾਲ ਕਰਨ। ਧੰਨਵਾਦ। ਅੱਜ ਦੇ ਦਿਨ ਹਰ ਇੱਕ ਨੂੰ, ਮੈਂ ਤਾਂ ਕਹਿੰਦੀ ਹਾਂ ਹਰ ਇੱਕ ਨੂੰ ਇੱਕ ਇੱਕ ਪੌਦਾ ਤਾਂ ਜ਼ਰੂਰ ਲਗਾਉਣਾ ਚਾਹੀਦਾ, ਕਿਉਂਕਿ ਆਪਣਾ ਤਾਪਮਾਨ, ਧਰਤੀ ਦਾ ਜੋ ਤਾਪਮਾਨ ਹੈ, ਦਿਨੋਂ ਦਿਨ ਵੱਧ ਰਿਹਾ ਹੈ। ਸੰਸਥਾ ਵੱਲੋਂ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਹਰ ਹਰ ਇੱਕ ਬੰਦਾ, ਚਾਹੇ ਪਰਿਵਾਰ ਦਾ ਇੱਕ ਇੱਕ ਮੈਂਬਰ ਆ, ਚਾਹੇ ਦੋ ਮੈਂਬਰ ਆ, ਉਹ ਇੱਕ ਜਾਂ ਦੋ ਪੌਦੇ ਅੱਜ ਦੇ ਦਿਨ ਜ਼ਰੂਰ ਲਗਾਉਣ ਤੇ ਉਹਦੀ ਦੇਖ
ਗੁੱਡ ਮਾਰਨਿੰਗ ਗਾਇਸ, ਮੇਰਾ ਨਾਮ ਅਨਹਦ ਹੈ ਤੇ ਅੱਜ ਅੱਜ ਸਾਰਿਆਂ ਨੂੰ ਇੱਕ ਇੱਕ ਪੇੜ ਲਗਾਉਣਾ ਚਾਹੀਦਾ ਹੈ। Thank you.
ਹਾਂਜੀ ਮੈਡਮ, ਜਿਹੜੇ ਤੁਸੀਂ ਅੱਜ ਬੂਟੇ ਲਾਏ ਨੇ ਅੱਜ ਬਿਜਲੀ ਘਰ ਦੇ ਵਿੱਚ, ਕੀ ਕਹਿਣਾ ਚਾਹੁੰਦੇ?
ਸਰ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਮੇਰਾ ਨਾਮ ਸੰਦੀਪ ਕੌਰ ਹੈ ਤੇ ਮੈਂ ਅਨਹਦ ਵਿਜ਼ਨਰੀ ਫਾਊਂਡੇਸ਼ਨ ਵਿੱਚ ਐਜ਼ ਅ ਡਾਇਰੈਕਟਰ ਕੰਮ ਕਰ ਰਹੀ ਹਾਂ। ਤੇ ਅੱਜ ਸਾਡੀ ਸੰਸਥਾ ਵੱਲੋਂ ਬਿਜਲੀ ਘਰ ਛੱਡ ਕੇ ਵੀ ਹਨੂੰਮਾਨਗੜ੍ਹ ਰੋਡ ਤੇ ਕੁਝ ਬੂਟੇ ਲਗਾਏ ਗਏ ਨੇ। ਉਹਦਾ ਰੀਜ਼ਨ ਇਹ ਹੈ ਕਿ ਅੱਜ ਪੰਜ ਜੂਨ ਹੈ, ਜਿੱਦਾਂ ਸਾਰੇ ਹੀ ਜਾਣਦੇ ਆ, ਵਿਸ਼ਵ ਵਾਤਾਵਰਨ ਦਿਵਸ ਹੈ। ਅੱਜ ਦੇ ਦਿਨ ਹਰ ਇੱਕ ਨੂੰ, ਮੈਂ ਤਾਂ ਕਹਿੰਦੀ ਹਾਂ ਹਰ ਇੱਕ ਨੂੰ ਇੱਕ ਇੱਕ ਪੌਦਾ ਤਾਂ ਜ਼ਰੂਰ ਲਗਾਉਣਾ ਚਾਹੀਦਾ, ਕਿਉਂਕਿ ਆਪਣਾ ਤਾਪਮਾਨ, ਧਰਤੀ ਦਾ ਜੋ ਤਾਪਮਾਨ ਹੈ, ਦਿਨੋਂ ਦਿਨ ਵੱਧ ਰਿਹਾ ਹੈ। ਇਸ ਨੂੰ ਰੋਕ ਕੇ ਰੱਖਣ ਦਾ ਤੇ ਆਪਣੇ ਵਾਤਾਵਰਨ ਨੂੰ ਸਾਫ਼ ਰੱਖਣ ਦਾ ਸਿਰਫ ਇੱਕੋ ਹੀ ਇੱਕ ਤਰੀਕਾ ਰਹਿ ਗਿਆ ਕਿ ਅਸੀਂ ਵੱਧੋ ਵੱਧ ਪੇੜ ਲਗਾਈਏ। ਤੇ ਇਹ ਨਹੀਂ ਹੈ ਸਿਰਫ ਵੀ ਆਪਾਂ ਪੇੜ ਲਗਾਈਏ, ਉਹਨਾਂ ਨੂੰ ਮਤਲਬ ਜੇ ਬੀਜ ਲਗਾਇਆ ਤਾਂ ਉਸਨੂੰ ਪੌਦਾ ਬਣਨ ਤੱਕ, ਤੇ ਜੇ ਕੋਈ ਪੌਦਾ ਲਗਾਇਆ ਤਾਂ ਉਸਨੂੰ ਪਲਾਂਟ ਬਣਨ ਤੱਕ ਆਪਾਂ ਉਸਨੂੰ ਦੇਖ ਰੇਖ ਕਰੀਏ ਤੇ ਪੌਦਾ ਚੱਲਣ ਤੱਕ ਉਸਦੀ ਦੇਖ ਰੇਖ ਕਰੀਏ। ਇਹ ਹੈ ਕਿ ਹਰ ਇੱਕ ਅੱਜ ਇੱਕ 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 ਪੌਦਾ ਲਗਾਵੇ। ਮੇਰੀ ਤੇ ਮੇਰੀ ਸੰਸਥਾ ਵੱਲੋਂ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਹਰ ਹਰ ਇੱਕ ਬੰਦਾ, ਚਾਹੇ ਪਰਿਵਾਰ ਦਾ ਇੱਕ ਇੱਕ ਮੈਂਬਰ ਆ, ਚਾਹੇ ਦੋ ਮੈਂਬਰ ਆ, ਉਹ ਇੱਕ ਜਾਂ ਦੋ ਪੌਦੇ ਅੱਜ ਦੇ ਦਿਨ ਜ਼ਰੂਰ ਲਗਾਉਣ ਤੇ ਉਹਦੀ ਦੇਖਭਾਲ ਕਰਨ। ਧੰਨਵਾਦ।